ਸੋ ਇੱਕ ਅ, ਬੇਨਤੀ ਹੈ ਜੀ ਖਾਨ ਜੀ, ਉਹਨਾਂ ਦੇ ਸਜਿੰਦਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਆਪਣੇ ਸਾਜ਼ ਲੈ ਕੇ ਸਟੇਜ ਤੇ ਆ ਜਾਣ। ਜੀ ਖਾਨ, ਉਹਨਾਂ ਨੂੰ ਬੇਨਤੀ ਹੈ, ਉਹਨਾਂ ਦੇ ਸਜਿੰਦਿਆਂ ਨੂੰ ਬੇਨਤੀ ਹੈ। ਸੋਨੀਆ ਮਾਨ ਜੀ ਨੂੰ ਬਹੁਤ ਬਹੁਤ ਵਧਾਈਆਂ।
ਜੀ ਖਾਨ ਨੂੰ ਬੁਲਾ ਲਈਏ ਸਟੇਜ ਤੇ ਫਿਰ।
ਹਾਂ, ਜੀ ਖਾਨ ਆਉਣਾ ਚਾਹੀਦਾ ਹੈ, ਪਰ ਤੁਹਾਡੇ ਤੋਂ ਬਾਅਦ।
ਆਉਣਾ ਚਾਹੀਦਾ ਹੈ।
ਤੁਹਾਡੇ ਤੋਂ ਬਾਅਦ।
ਗਾਇਆ ਅਸੀਂ ਇਕੱਠਿਆਂ ਨੇ, ਗਾਉਂਦੇ ਅਸੀਂ ਇਕੱਲੇ ਇਕੱਲੇ ਫਿਰਦੇ ਆਂ। ਸੋ ਇੱਕ ਵਾਰੀ ਜੀ ਖਾਨ ਦੇ ਨਾਮ ਤੇ ਵੀ ਤਾੜੀ ਲਾ ਦਿਓ ਸਾਰੇ ਜਾਣੇ।
ਕੀ ਬਾਤ ਹੈ।
ਸਟਾਰਟ।
ਹਾਂ, ਇੱਕ ਲਾਸਟ ਕਰ ਲਓ ਪਲੀਜ਼।
ਹੋਵੇ ਮੈਂ ਸੂਲੀ ਉੱਤੇ ਟੰਗ ਦਿੱਤੇ ਸਾਰੇ, ਵੇ ਮੇਰੇ ਇਸ਼ਕ ਚ ਘੁੰਮਦੇ ਵਿਚਾਰੇ। ਵੇ ਮੁੰਡੇ ਸਾਰੇ ਨਕੋਦਰ ਸ਼ਹਿਰ ਦੇ, ਹੋ ਮੁੰਡੇ ਸਾਰੇ ਚੰਡੀਗੜ੍ਹ ਸ਼ਹਿਰ ਦੇ। ਆਦੋ ਸਾਰੇ ਜਾਣੇ ਸੱਚੀ ਸਰਕਾਰ ਦੇ ਨਾਮ ਤੇ।